ਦੇਖੀਏ ਕਿ ਅੱਜ ਜੋ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ BATALA ਸ਼ਹਿਰ ਤੋਂ ਇੱਕ ਜੋ ਕਾਫਲਾ ਰਵਾਨਾ ਹੋਇਆ ਹੈ ਕਿ ਡੇਰਾ ਬਾਬਾ ਨਾਨਕ ਵਿਖੇ, ਕਿ ਉੱਥੇ ਜੋ ਹੜ੍ਹ ਆ ਚੁੱਕਾ ਹੈ, ਕਿ ਹੱਦ ਤੋਂ ਵੱਧ ਕੀ ਫਸਲਾਂ ਵੀ ਲੋਕਾਂ ਦੀ ਖਰਾਬ ਹੋਈਆਂ ਨੇ ਤੇ ਹੜ੍ਹ ਨਾਲ ਲੋਕ ਕਾਫੀ ਰੁੜ੍ਹ ਵੀ ਚੁੱਕੇ ਨੇ, ਘਰਾਂ ਵਿੱਚ ਪਾਣੀ ਵੜ ਚੁੱਕਾ ਵਾ। ਤੇ ਉਹਨਾਂ ਵਾਸਤੇ BATALA ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਕਿ ਬਟਾਲੇ ਤੋਂ ਉਹ ਰਾਸ਼ਨ ਲੈ ਕੇ ਤੇ ਪਸ਼ੂਆਂ ਵਾਸਤੇ ਚਾਰਾ ਲੈ ਕੇ ਰਵਾਨਾ ਹੋਏ ਨੇ ਇੱਥੋਂ, ਕਿ ਉਹਨਾਂ ਵੱਲੋਂ ਇੱਕ ਕਾਫਲਾ ਰਵਾਨਾ ਹੋ ਚੁੱਕਾ ਹੈ। ਦੇਖੋ ਕਿ ਟਰੈਕਟਰ ਟਰਾਲੀਆਂ ਕਿਸ ਤਰ੍ਹਾਂ ਹਰ ਇੱਕ ਟਰੈਕਟਰ ਟਰਾਲੀ ਤੇ ਰਾਸ਼ਨ ਤੇ ਡੰਗਰਾਂ ਵਾਸਤੇ ਪੱਠੇ ਚਾਰਾ ਇਕੱਠਾ ਕਰਕੇ ਲੈ ਕੇ ਜਾ ਰਹੇ ਨੇ ਡੇਰਾ ਬਾਬਾ ਨਾਨਕ ਵਿਖੇ। ਦੇਖੋ ਲਾਈਵ ਤਸਵੀਰਾਂ News Punjab ਤੇ ਕਿ ਕਿਸ ਤਰ੍ਹਾਂ ਵੇਖੋ ਮੱਝਾਂ ਵਾਸਤੇ, ਗਾਵਾਂ ਵਾਸਤੇ ਚਾਰਾ ਤੇ ਉੱਥੋਂ ਦੇ ਜਿਹੜੇ ਹੜ੍ਹ ਪੀੜਤ ਵਾਸਤੇ ਰਾਸ਼ਨ ਲੈ ਕੇ ਜਾਂਦੇ ਪਏ ਨੇ ਤੇ ਕਾਫਲਾ BATALA ਸ਼ਹਿਰ ਤੋਂ ਰਵਾਨਾ ਹੋ ਚੁੱਕਾ ਹੈ। ਕਿ ਦੇਖੋ ਤੇ ਹਰ ਪਾਸੇ ਹੜ੍ਹ ਆ ਚੁੱਕਾ ਹੈ ਤੇ ਪਾਣੀ ਪਾਣੀ ਹੋ ਚੁੱਕਾ ਹੈ ਤੇ ਘਰਾਂ ਦੇ ਵਿੱਚ ਪਾਣੀ ਵੀ ਵੜ ਚੁੱਕਾ ਹੈ ਤੇ ਲੋਕ ਛੱਤਾਂ ਉੱਪਰ ਰਹਿੰਦੇ ਪਏ ਨੇ। ਤੇ ਕਿਸੇ ਤਰ੍ਹਾਂ ਵੇਖੋ ਡੇਰਾ ਬਾਬਾ ਨਾਨਕ ਉਹਦੀ ਸਾਈਡ ਤੋਂ ਪਿੰਡਾਂ ਵਿੱਚ ਦੋ ਪਿੰਡ ਜਿਹੜੇ ਆ ਹੜ੍ਹ ਨਾਲ ਡੁੱਬ ਚੁੱਕੇ ਨੇ। ਤੇ ਇਸੇ ਤੋਂ ਇਲਾਵਾ ਕਿ BATALA ਸ਼ਹਿਰ ਤੋਂ ਜੋ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਤੇ ਵੇਖੋ ਕਿ ਕਿੰਨਾ ਜ਼ਿਆਦਾ ਇੱਥੋਂ ਰਾਸ਼ਨ ਤੇ ਮੱਝਾਂ ਗਾਵਾਂ ਵਾਸਤੇ ਚਾਰਾ ਲੈ ਕੇ ਰਵਾਨਾ ਹੋ ਚੁੱਕੇ ਨੇ। ਆਓ ਉੱਥੋਂ ਦੇ ਮੌਜੂਦ ਲੋਕਾਂ ਨਾਲ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨਾਲ ਗੱਲਬਾਤ ਕਰਨੇ ਆ, ਕੀ ਕੁਝ ਕਹਿੰਦੇ ਨੇ। ਦੇਖੋ ਲਾਈਵ ਤਸਵੀਰਾਂ News Punjab ਤੇ।
ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੀ ਕੁਦਰਤੀ ਕਰੋਪੀ ਜਿਹੜੀ ਆਈ ਹੈ, ਉਸ ਸਬੰਧ ਦੇ ਵਿੱਚ ਅੱਜ ਰਾਸ਼ਨ, ਸੁੱਕੀ ਰਸਤ, ਪਾਣੀ, ਪੱਠੇ, ਗੱਠਾਂ ਜਿਹਨੂੰ ਕਹਿ ਦਈਏ, ਸੋ ਜਿਹੜੀ ਜਿਹੜੀ ਵੀ ਲੋੜਵੰਦ ਸਮੱਗਰੀ ਹੈ ਉਹ ਸਾਰੀ ਆਪਾਂ ਜਿਹੜੀ ਹੈ ਉਹ ਅੱਜ ਪਹੁੰਚਾਉਣ ਜਾ ਰਹੇ ਹਾਂ, ਤਾਂ ਜੋ ਕਿ ਕਿਤੇ ਵੀ ਕਿਸੇ ਵੀ ਕਿਸਮ ਦੀ ਸਾਡੇ ਪੰਜਾਬੀਆਂ ਨੂੰ, ਸਾਡੇ ਲੋਕਾਂ ਨੂੰ ਕੋਈ ਕਮੀ ਨਾ ਰਵੇ। ਸੋ ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਆਪਾਂ ਡੀਸੀ ਸਾਹਿਬ ਤੇ ਆਪਣੇ MLA ਸਾਹਿਬਾਨ ਉਹਨਾਂ ਨਾਲ ਤਾਲਮੇਲ ਕੀਤਾ ਸੀ ਵੀ ਜਿਹੜੇ ਪਿੰਡ ਤੁਹਾਨੂੰ ਲੱਗਦਾ ਵੀ ਰਹਿੰਦੇ ਆ, ਠੀਕ ਹੈ, ਜਿੱਥੇ ਰਸਦ ਨਹੀਂ ਪਹੁੰਚੀ, ਕਿਉਂਕਿ ਹੁਣ ਮੈਂ ਬਤੌਰ ਇੱਥੋਂ ਦਾ MLA ਆ, ਮੈਨੂੰ ਹਰ ਇੱਕ ਮੁਹੱਲੇ ਦਾ, ਸ਼ਹਿਰ ਦਾ, ਪਿੰਡ ਦਾ ਪਤਾ, ਠੀਕ ਹੈ, ਡੀਸੀ ਸਾਹਿਬ ਨੂੰ ਬਤੌਰ ਪਤਾ। ਸਾਨੂੰ ਇਹ ਵੀ ਜਿਹੜੇ ਜਿਹੜੇ ਏਰੀਏ ਰਹਿੰਦੇ ਨੇ ਆਪਾਂ ਉਹਨਾਂ ਉਹਨਾਂ ਏਰੀਆ ਨੂੰ ਜਿਹੜਾ ਕਵਰ ਕਰ ਲਈਏ। ਹਾਲਾਤ ਜਿਹੜੇ ਨੇ ਡੇਰਾ ਬਾਬਾ ਨਾਨਕ, ਪਠਾਨਕੋਟ, ਦੀਨਾਨਗਰ, ਤਕਰੀਬਨ ਪਾਣੀ ਜਿਹੜਾ ਉਹ ਕਾਫੀ ਜਦੋਂ ਆਇਆ ਵਾ, ਉਹਦੇ ਨਾਲ ਕਈਆਂ ਦੀਆਂ ਫਸਲਾਂ ਤਬਾਹ, ਘਰ ਜਿਹੜੇ ਨੇ ਡੁੱਬ ਚੁੱਕੇ ਸੀ, ਘਰਾਂ ਦੇ ਨੁਕਸਾਨ ਹੋ ਚੁੱਕੇ ਸੀ। ਹਾਲਾਤ ਕਿਤੇ ਨਾ ਕਿਤੇ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਵੀ ਮਾੜੇ ਨੇ, ਪਰ ਹਾਂ ਪੰਜਾਬੀ ਆ, ਇੱਕ ਦੂਜੇ ਦਾ ਰਲ ਮਿਲ ਕੇ ਆਪਾਂ ਸਾਰਦੇ ਆ। ਸਾਨੂੰ ਇੰਨਾ ਪਤਾ ਸੁੱਖ ਦੀ ਘੜੀ 'ਚ ਕੋਈ ਜਾਵੇ ਨਾ ਜਾਵੇ, ਪਰ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ। ਮੈਂ ਇੱਕ ਗੱਲ ਕਹੂੰਗਾ ਸੁਖਬੀਰ ਬਾਦਲ ਜੀ ਨੂੰ, ਬਾਦਲ ਸਾਹਿਬ, ਲੋਕ ਹੜ੍ਹਾਂ ਦੀ ਮਾਰ 'ਚ ਮਰ ਰਹੇ ਨੇ, ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਿਆਸਤਾਂ 'ਚ। ਕੋਝੀਆਂ ਸਿਆਸਤਾਂ ਇਸ ਸਮੇਂ ਵੀ ਜੇ ਤੁਹਾਨੂੰ ਸਰਕਾਰਾਂ, ਅੱਜ ਅਸੀਂ ਸਰਕਾਰ 'ਚ ਹੀ ਹਾਂ, ਠੀਕ ਹੈ, ਇੱਥੇ ਹੁਣ ਇੰਨਾ ਰਾਸ਼ਨ, ਇੰਨਾ ਸਭ ਕੁਝ ਦੇ ਰਹੇ ਹਾਂ, ਜਿਹੜੀ ਚੀਜ਼ ਦੀ ਜ਼ਰੂਰਤ ਹੈ ਆਪਾਂ ਉਹ ਦੇ ਰਹੇ ਹਾਂ। ਸਾਡੇ MLA, ਮੰਤਰੀ ਸਾਹਿਬਾਨ, ਠੀਕ ਹੈ, CM ਸਾਹਿਬ ਆਪ ਆ ਗਏ ਆ। ਮੈਂ ਹੈਰਾਨ ਹੁੰਨਾ ਵੀ ਹੱਲੇ ਵੀ ਘਟੀਆ ਸਿਆਸਤਾਂ ਤੋਂ ਬਾਜ਼ ਨਹੀਂ ਆ ਰਿਹਾ ਲੋਕ। ਤਾਂ ਮੈਂ ਦੇਖ ਰਿਹਾ ਸੀ, ਕਾਂਗਰਸ ਆ ਕੇ ਕਹਿ ਰਹੀ ਹੈ, ਇਹਨਾਂ ਦੇ ਵੱਡੇ ਲੀਡਰ, ਲਿਆਓ ਜੀ ਕੇਜਰੀਵਾਲ ਨੂੰ, ਕਿੱਥੇ ਆ ਹੁਣ, ਲਿਆਓ ਜੀ ਮਨੀਸ਼ ਸਿਸੋਦੀਆ ਨੂੰ। ਮੈਂ ਪੁੱਛਣਾ ਚਾਹੁੰਦਾ, ਅਸੀਂ ਬੈਠੇ ਹਾਂ, ਕੰਮ ਕਰ ਰਹੇ ਹਾਂ, ਗਰਾਊਂਡ ਤੇ ਆ, ਕੰਮ ਕਰ ਰਹੇ ਹਾਂ। ਜਿੱਥੇ ਲੋਕਾਂ ਨੂੰ ਨਹੀਂ ਆਸਰਾ ਪਹੁੰਚ ਰਿਹਾ, ਆਪਾਂ ਰਲ ਕੇ ਮਦਦ ਕਰੀਏ ਸਾਰੇ ਆਪਾਂ। ਤੇ ਜੇ ਸਾਡੇ ਵਰਗੇ ਕਹਿਣ ਵੀ ਤੁਹਾਡਾ ਰਾਹੁਲ ਗਾਂਧੀ ਨਹੀਂ ਆਇਆ ਇੱਥੇ, ਤੁਹਾਡੀ ਕਿੱਥੇ ਸੋਨੀਆ ਗਾਂਧੀ, ਲਿਆਓ, ਆਈ ਨਹੀਂ, ਕਿੱਥੇ ਤੁਹਾਡੀ ਪ੍ਰਿਯੰਕਾ ਗਾਂਧੀ, ਕਿੱਥੇ ਹੈ? ਸੋ ਕਹਿਣ ਦਾ ਭਾਵ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਵੀ ਇਸ ਸਮੇਂ ਵੀ ਆਪਾਂ ਘਟੀਆ ਸਿਆਸਤਾਂ ਕਰ ਰਹੇ ਹਾਂ। ਦੁੱਖ ਦੀ ਘੜੀ ਹੈ, ਇੱਥੇ ਮਲਮ ਲਾਉਣ ਦਾ ਸਮਾਂ, ਪਰ ਇੱਥੇ ਮੈਂ ਹੈਰਾਨ ਹੋ ਰਿਹਾ, ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਅਲੱਗ-ਅਲੱਗ, ਇਹ ਕੀ ਇੱਕ ਪੰਜਾਬ, ਅੱਜ ਪੰਜਾਬ ਤੇ ਔਖਾ ਸਮਾਂ, ਦੇਸ਼ਾਂ ਵਿਦੇਸ਼ਾਂ ਬਾਹਰਲੇ ਮੁਲਕਾਂ ਤੱਕ ਅੱਜ ਲੋਕ ਪੰਜਾਬੀਆਂ ਨੂੰ ਵੇਖ ਰਹੇ ਆ। ਅੱਜ ਸਾਨੂੰ ਸਾਰਿਆਂ ਨੂੰ ਇੱਕ ਸਾਰ ਹੋ ਕੇ ਇੱਕ ਆਵਾਜ਼ ਦੇਣੀ ਚਾਹੀਦੀ ਹੈ, ਪਰ ਅੱਜ ਵੀ ਮਾੜੀ ਘੜੀ 'ਚ ਵੀ ਕੁੱਤਿਆਂ ਵਾਂਗੂ ਲੜੀ ਜਾ ਰਹੇ ਆ ਆਪਸ 'ਚ ਹੀ। ਹੈਰਾਨਗੀ ਦੀ ਗੱਲ ਹੈ, ਸ਼ਰਮ ਹੋਣੀ ਚਾਹੀਦੀ ਹੈ ਇਸ ਕੰਮ ਨੂੰ। ਆਪਾਂ ਮਦਦ ਕਰੀਏ ਸਾਰਿਆਂ ਦੀ ਇੱਕ ਦੂਜੇ ਦੀ, ਠੀਕ ਹੈ। ਜਿਹੜੇ ਦੁਖੀ ਪਰਿਵਾਰ ਜਿਨ੍ਹਾਂ ਤੱਕ ਨਹੀਂ ਪਹੁੰਚ ਸਕੇ, ਉਹਨਾਂ ਦੀ ਮਦਦ ਕਰੀਏ। ਮੈਂ ਦੇਖ ਰਿਹਾ ਵਾਂ ਵੀ ਇਹ ਘਟੀਆ ਕਿਸਮ ਦੀ ਇਸ ਜਗ੍ਹਾ ਤੇ ਵੀ ਜਿਹੜਾ ਕੋਈ ਰਾਜਨੀਤੀ ਕਰਦਾ, ਲੋਕ ਆਪ ਉਹਨੂੰ ਸਹਾਰਦੇ, ਆਪ ਜਾਣਦੇ ਨੇ, ਕਿਉਂਕਿ ਪੰਜਾਬ ਆ, ਪੰਜਾਬ ਆਪਣੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਔਰ ਇਹ ਵੀ ਵੇਖਦੇ ਨੇ ਵੀ ਅਗਾੜੀ ਪੰਜਾਬ ਅਸੀਂ ਕਿਹਨਾਂ ਦੇ ਹੱਥ 'ਚ ਦੇਣਾ। ਸੋ ਕਹਿਣ ਦਾ ਭਾਵ ਜਿਹੜਾ ਬੰਦਾ ਸਹਿਨਸ਼ੀਲਤਾ ਨਾਲ, ਇਮਾਨਦਾਰੀ ਨਾਲ ਚੱਲਦਾ, ਲੋਕ ਹਮੇਸ਼ਾ ਉਹਦੇ ਨਾਲ ਖੜੇ। ਮੈਂ ਤੇ ਇਹਦੇ ਵਿੱਚ ਵੀ ਇਹੋ ਕੇਂਦਰ ਨੂੰ ਬੇਨਤੀ ਕਰੂੰਗਾ, ਆਪਾਂ ਨਾ ਤੇ ਭੰਡਣਾ ਚਾਹੁੰਦੇ ਆ, ਨਾ ਕੋਈ ਗੱਲ ਕਰਨਾ ਚਾਹੁੰਦੇ ਆ, ਇਹੋ ਗੱਲ ਕਰਾਂਗੇ ਵੀ ਅੱਜ ਪੰਜਾਬ 'ਤੇ ਔਖੀ ਘੜੀ ਹੈ, ਠੀਕ ਹੈ, ਅੱਜ ਸਾਥ ਦਿਓ। ਕੱਲਾ ਕੇਂਦਰ ਦੀ ਨਹੀਂ, ਮੈਂ ਇੱਕ ਗੱਲ ਕਹੂੰਗਾ ਬਾਹਰਲੀਆਂ ਸਟੇਟਾਂ ਦੀ ਵੀ, ਇਹ ਪੰਜਾਬ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ 90% ਜਿਹੜੀਆਂ ਸ਼ਹਾਦਤਾਂ ਔਰ 90% ਜਿਹੜਾ ਯੋਗਦਾਨ ਰੱਖਿਆ ਸੀ ਦੇਸ਼ ਆਜ਼ਾਦ ਕਰਾਉਣ 'ਚ, ਇਹ ਪੰਜਾਬੀ ਨੇ। ਜਿਹੜਾ ਅੱਜ ਇਹਨਾਂ ਦੇ ਔਖੇ ਸਮੇਂ ਦੀ ਘੜੀ ਤੇ ਇਹਨਾਂ ਦੀ ਬਾਂਹ ਫੜਦਾ ਨਾ, ਉਹਨੂੰ ਭੁੱਲਦੇ ਨਹੀਂ। ਸੋ ਕਹਿਣ ਦਾ ਭਾਵ ਇਹ ਪੰਜਾਬ ਪੰਜਾਬੀਆਂ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀ, ਜਿੱਥੇ ਵੀ ਕੋਈ ਕਰੋਪੀ ਆਈ ਆ, ਇਹ ਚਟਾਨ ਬਣ ਕੇ ਉੱਥੇ ਖੜੇ ਹੋਏ ਨੇ, ਭਾਵੇਂ ਜਿਹੋ ਜਿਹਾ ਮਰਜ਼ੀ ਏਰੀਆ ਹੋਵੇ। ਪਰ ਅੱਜ ਪੰਜਾਬ ਤੇ ਜੇ ਇਹੋ ਜਿਹੇ ਹਾਲਾਤ ਆ ਤੇ ਕੋਈ ਚੱਕਰ ਨਹੀਂ, ਸਮਾਂ ਹੈ, ਮਾੜਾ ਸਮਾਂ ਹੈ, ਨਿਕਲ ਜੂਗਾ। ਹੋਰ ਮੈਂ ਕਹਿ ਸਕਦਾ ਵੀ 10-15 ਦਿਨ ਲੱਗ ਜਾਣਗੇ, ਮਹੀਨਾ ਲੱਗ ਜੂਗਾ, ਕੋਈ ਨਹੀਂ। ਫੇਰ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ। ਇਹ ਗੁਰੂਆਂ ਪੀਰਾਂ ਪੀਰ ਪੈਗੰਬਰਾਂ ਦੀ ਧਰਤੀ ਆ, ਇਹ ਹਮੇਸ਼ਾ ਇਹਦੇ ਝੰਡੇ ਬੁਲੰਦ ਰਹੇ ਨੇ।